ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਨੀਲੇ ਦੇ ਸ਼ਾਹ ਸਵਾਰ, ਅੰਮ੍ਰਿਤ ਕੇ ਦਾਤੇ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ। ਜੇ ਉਹਨਾਂ ਨੇ ਤਲਵਾਰ ਚੱਕੀ ਹੈ ਤੇ ਮਹਾਰਾਜ ਨੇ ਚੌਦਾਂ ਜੰਗਾਂ ਦੇ ਵਿੱਚ ਫਤਿਹ ਪ੍ਰਾਪਤ ਕੀਤੀ ਤੇ ਦੁਸ਼ਮਣਾਂ ਦਾ ਨਾਸ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੇ ਕਲਮ ਚੁੱਕੀ ਹੈ ਤੇ ਕਲਮ ਦੇ ਨਾਲ ਮਹਾਰਾਜ ਨੇ ਹਜ਼ਾਰਾਂ ਸ਼ਬਦ ਲਿਖ ਦਿੱਤੇ, ਬੜੇ ਭਾਵਪੂਰਤ। ਉਥੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਅਸੀਂ ਪ੍ਰਥਮ ਬਾਣੀ ਪੜ੍ਹਦੇ ਹਾਂ। ਪ੍ਰਥਮ ਬਾਣੀ ਹੈ ਸ੍ਰੀ ਜਾਪ ਸਾਹਿਬ, ਇੱਕ ਸੌ ਨੜਿਨਵੇਂ ਪੌੜੀਆਂ, ਜੋ ਅਸੀਂ ਨਿਤ ਨੇਮ ਦੀਆਂ ਬਾਣੀਆਂ ਵਿੱਚ ਦੋ ਨੰਬਰ ਤੇ ਪੜ੍ਹਦੇ ਹਾਂ ਸ੍ਰੀ ਜਪਜੀ ਸਾਹਿਬ ਜੀ ਤੋਂ ਬਾਅਦ। ਤੇ ਸ੍ਰੀ ਜਾਪ ਸਾਹਿਬ ਜੀ ਦੇ ਅੰਦਰ ਦੋ ਪੌੜੀਆਂ ਨੇ, ਚੁਰਾਨਵੇਂ ਤੇ ਪਚਾਨਵੇਂ ਨੰਬਰ, ਜੋ ਮਹਾਰਾਜ ਨੇ ਚਾਚਰੀ ਛੰਦ ਦੇ ਰੂਪ ਵਿੱਚ ਉਚਾਰਨ ਕੀਤੀਆਂ ਨੇ। ਉਹ ਗਾਇਤਰੀ ਮੰਤਰ ਹੈ। ਗੁਰੂ ਪਿਆਰਿਓ, ਗਾਇਤਰੀ ਮੰਤਰ ਦੇ ਰੂਪ ਵਿੱਚ ਉਚਾਰਨ ਕੀਤੀਆਂ ਨੇ। ਜਿਵੇਂ ਸਨਾਤਨ ਧਰਮ ਦਾ ਗਾਇਤਰੀ ਮੰਤਰ ਹੈ, ਇਸੇ ਤਰੀਕੇ ਨਾਲ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਵੀ ਜਾਪ ਸਾਹਿਬ ਦੇ ਵਿੱਚ ਇਹ ਦੋ ਪੌੜੀਆਂ ਦੇ ਰੂਪ ਦੇ ਵਿੱਚ ਗਾਇਤਰੀ ਮੰਤਰ ਉਚਾਰਨ ਕੀਤਾ ਹੈ। ਸੋ ਗਾਇਤਰੀ ਮੰਤਰ ਤੇ ਦਾਸ ਨੇ ਇੱਕ ਵੀਡੀਓ ਬਣਾ ਕੇ ਪਹਿਲਾਂ ਵੀ ਪਾਈ ਹੈ। ਸੋ ਇਸ ਦੋ ਪੌੜੀਆਂ ਦੇ ਅਰਥ ਕੀ ਨੇ, ਮਹਾਰਾਜ ਨੇ ਕੀ ਉਪਦੇਸ਼ ਇਹਦੇ ਵਿੱਚ ਸਾਨੂੰ ਬਖਸ਼ਿਸ਼ ਕੀਤਾ ਹੈ, ਜੋ ਕਿ ਚਾਚਰੀ ਛੰਦ ਦੇ ਰੂਪ ਵਿੱਚ ਹੈ। ਮਹਾਰਾਜ ਇਹਨਾਂ ਦੋ ਪੌੜੀਆਂ ਦੇ ਵਿੱਚ ਕਿਰਪਾ ਕਰਦੇ ਨੇ। ਚਾਚਰੀ ਛੰਦ ਤਵੈ ਪ੍ਰਸਾਦ। ਚਾਚਰੀ ਨਾਮ ਹੈ ਹੋਲੀ, ਹੋਲੀ ਦੀ ਚਾਲ ਚੱਲਣ ਵਾਲਾ ਛੰਦ ਹੈ। ਤਵੈ ਪ੍ਰਸਾਦ ਭਾਵ ਕਿ ਤੇਰੀ ਕਿਰਪਾ ਨਾਲ, ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੇਰੀ ਕਿਰਪਾ ਦੇ ਨਾਲ ਇਹ ਬਾਣੀ ਜਿਹੜੀ ਉਚਾਰਨ ਕਰਦੇ ਹਾਂ। ਮਹਾਰਾਜ ਕਿਰਪਾ ਕਰਦੇ ਨੇ ਗੁਰੂ ਕਲਗੀਧਰ ਪਾਤਸ਼ਾਹ ਗੋਬਿੰਦੇ। ਸੋ ਗੁਰੂ ਪਿਆਰਿਓ, ਗੱਗੇ ਨੂੰ ਹੋੜਾ, ਬੱਬੇ ਨੂੰ ਸਿਹਾਰੀ, ਉੱਤੇ ਟਿੱਪੀ, ਦੱਦੇ ਲਾਂ, ਗੋਬਿੰਦੇ। ਸੋ ਇਹਦਾ ਅਰਥ ਹੈ ਗੋ ਨਾਮ ਰੱਖਿਆ ਕਰਨ ਵਾਲਾ, ਗੋ ਨਾਮ ਹੈ ਧਰਤੀ ਦਾ, ਬਿੰਦ ਨਾਮ ਹੈ ਰੱਖਿਆ ਕਰਨ ਵਾਲਾ। ਸੋ ਜਿਹੜਾ ਧਰਤੀ ਦੀ ਵੀ ਰੱਖਿਆ ਕਰਨ ਵਾਲਾ, ਧਰਤੀ ਦੀ ਵੀ ਪਾਲਣਾ ਕਰਨ ਵਾਲਾ, ਧਰਤੀ ਤੇ ਵਸਣ ਵਾਲੇ ਜੀਵਾਂ ਦੀ ਰੱਖਿਆ ਕਰਨ ਵਾਲਾ, ਧਰਤੀ ਤੇ ਵਸਣ ਵਾਲੇ ਜੀਵਾਂ ਦੀ ਪਾਲਣਾ ਕਰਨ ਵਾਲਾ, ਉਹਨੂੰ ਕਹਿੰਦੇ ਨੇ ਗੋਬਿੰਦੇ। ਕਿਉਂਕਿ ਹਰ ਜੀਵ ਦੀ ਉਹ ਹਰ ਸਮੇਂ ਪਲ ਪ੍ਰਤ ਪਾਲਣਾ ਕਰਦਾ ਹੈ।
ਸਾਰ ਸੰਭਾਲੇ ਨਿਤ ਪ੍ਰਤਪਾਲੇ। ਸੋ ਉਹ ਸੰਭਾਲ ਵੀ ਕਰਦਾ ਹੈ, ਸਾਰ ਵੀ ਲੈਂਦਾ ਹੈ ਤੇ ਪ੍ਰਤਪਾਲਣਾ ਵੀ ਕਰਦਾ ਹੈ। ਪ੍ਰਤਪਾਲ ਮਾਤਾ ਉਦਰ ਰਾਖੈ, ਲਗਣ ਦੇਤ ਨਾ ਸੇਖ। ਕੋਈ ਵੀ ਜੀਵ ਹੈ, ਉਹ ਪਰਮਾਤਮਾ ਦੇ ਅਧੀਨ ਹੈ ਤੇ ਪਰਮਾਤਮਾ ਹੀ ਉਹਦੀ ਪ੍ਰਤਪਾਲ ਕਰਦਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਗੋਬਿੰਦੇ, ਉਹ ਜਿਹੜਾ ਗੋਬਿੰਦ ਦਾਤਾ ਹੈ ਨਾ ਪ੍ਰਮਾਤਮਾ, ਉਹ ਪਾਲਣਾ ਕਰਦਾ ਹੈ, ਹਰ ਸਮੇਂ ਜੀਵਾਂ ਦੀ ਪਾਲਣਾ ਕਰਦਾ ਹੈ। ਜਿੰਨੇ ਵੀ ਜੀਵ ਉਹਦੇ ਬਣਾਏ ਹੋਏ ਨੇ ਉਹਨਾਂ ਦੀ ਪਾਲਣਾ ਕਰਦਾ ਹੈ, ਉਹਨਾਂ ਨੂੰ ਪਾਲਦਾ ਹੈ, ਉਹਨਾਂ ਦੀ ਸੰਭਾਲ ਕਰਦਾ ਹੈ। ਗੋਬਿੰਦੇ ਮੁਕੰਦੇ, ਅਗਲਾ ਸ਼ਬਦ ਵਰਤਿਆ ਮੁਕੰਦੇ। ਮੰਮੇ ਨੂੰ ਔਂਕੜ ਹੈ, ਕੱਕੇ ਨੂੰ ਸਿਹਾਰੀ, ਉੱਤੇ ਟਿੱਪੀ, ਦੱਦੇ ਨੂੰ ਲਾਂ, ਮੁਕੰਦੇ, ਭਾਵ ਕਿ ਮੁਕਤੀ, ਮੁਕਤੀ ਦੇਣ ਵਾਲਾ। ਮੁਕੰਦੇ ਮੁਕਤੀ ਦੇਣ ਵਾਲਾ, ਮੁਕਤ ਕਰਨ ਵਾਲਾ। ਬੰਧਨ ਕਾਟ ਮੁਕਤ ਗੁਰ ਕੀਨਾ, ਜਿਹੜਾ ਕਿ ਸੰਸਾਰੀ ਬੰਧਨਾਂ ਚੋਂ ਵੀ ਮੁਕਤ ਕਰਨ ਵਾਲਾ ਹੈ ਤੇ ਅੰਦਰ ਦੇ ਜਿਹੜੇ ਬੰਧਨ ਨੇ ਉਹਨਾਂ ਨੂੰ ਵੀ ਕੱਟਣ ਵਾਲਾ ਹੈ। ਸੋ ਮੁਕਤੀ ਦਾਤਾ, ਕਿਉਂਕਿ ਵਾਹਿਗੁਰੂ ਤੋਂ ਬਿਨਾਂ ਕੋਈ ਮੁਕਤੀ ਨਹੀਂ ਦੇ ਸਕਦਾ। ਉਹ ਵਾਹਿਗੁਰੂ ਮੁਕਤੀ ਦੇਣ ਦੇ ਸਮਰੱਥ ਹੈ। ਸੰਸ ਪਰਮਾਤਮਾ ਮੁਕਤ ਕਰਨ ਵਾਲਾ ਹੈ ਜੰਜਾਲਾਂ ਵਿੱਚੋਂ, ਬੰਧਨਾਂ ਵਿੱਚੋਂ, ਦੁੱਖਾਂ ਵਿੱਚੋਂ, ਦਲਿੱਦਰਾਂ ਵਿੱਚੋਂ। ਜਿਨ੍ਹਾਂ ਨੂੰ ਦੁੱਖਾਂ ਦੇ ਬੰਧਨ ਪਏ ਆ, ਉਹਨਾਂ ਨੂੰ ਵਾਹਿਗੁਰੂ ਦੁੱਖਾਂ ਰੂਪ ਬੰਧਨਾਂ ਵਿੱਚੋਂ ਵੀ ਮੁਕਤ ਕਰ ਦਿੰਦੇ ਆ। ਜਿਨ੍ਹਾਂ ਨੂੰ ਵਿਸ਼ਿਆਂ ਦੇ ਬੰਧਨ ਪਏ ਆ, ਜਿਨ੍ਹਾਂ ਦੀ ਆਤਮਾ ਵਿਸ਼ਿਆਂ ਨਾਲ ਗਰਸੀ ਹੋਈ ਹੈ, ਉਹਨਾਂ ਨੂੰ ਵੀ ਵਾਹਿਗੁਰੂ ਇਹਨਾਂ ਤੋਂ ਮੁਕਤ ਕਰਾਉਣ ਵਾਲੇ। ਇਸ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਨੇ ਮੁਕੰਦੇ ਸ਼ਬਦ ਵਰਤਿਆ ਕਿ ਉਹ ਮੁਕਤੀ ਦਾਤਾ ਹੈ, ਮੁਕਤ ਦੇਣ ਵਾਲਾ ਹੈ, ਮੁਕਤੀ ਦੇਣ ਵਾਲਾ ਹੈ। ਉਦਾਰੇ, ਸੋ ਉਦਾਰੇ ਦਾ ਅਰਥ ਹੈ ਉਦਾਰ ਚਿੱਤ ਵਾਲਾ, ਖੁੱਲੇ ਦਿਲ ਵਾਲਾ, ਉਦਾਰ ਚਿੱਤ ਵਾਲਾ, ਕਿਉਂਕਿ ਉਹ ਦਾਤਾਂ ਦਈ ਜਾਂਦਾ ਹੈ, ਹਰ ਕਿਸੇ ਨੂੰ ਦਿੰਦਾ ਹੈ। ਹੁਣ ਗੁਰੂ ਪਿਆਰਿਓ, ਉਹ ਵੀ ਦਾਤਾਂ ਪ੍ਰਾਪਤ ਕਰਦੇ ਆ ਜਿਹੜੇ ਰੱਬ ਦਾ ਨਾਂ ਨਹੀਂ ਲੈਂਦੇ, ਭਾਵੇਂ ਮੰਨਦੇ ਨਹੀਂ ਆ, ਉਹ ਵੀ ਰੋਟੀ ਖਾਂਦੇ ਆ, ਉਹਨਾਂ ਦੇ ਘਰ ਵੀ ਪਦਾਰਥ ਸਭ ਕੁਝ ਰੱਬ ਦਾ ਦਿੱਤਾ ਹੋਇਆ ਹੈ। ਦਿੰਦਾ ਦੇ ਲੈਂਦੇ ਥੱਕ ਪਾਹੇ। ਮਹਾਰਾਜ ਕਹਿੰਦੇ ਦੇਣ ਵਾਲਾ ਨਹੀਂ ਥੱਕਦਾ, ਲੈਣ ਵਾਲੇ ਥੱਕ ਜਾਂਦੇ ਆ। ਇਸ ਵਾਸਤੇ ਉਦਾਰ ਚਿੱਤ ਹੈ, ਉਹ ਸਭ ਨੂੰ ਦਾਤਾਂ ਦੇਣ ਵਿੱਚ ਉਦਾਰ ਹੈ, ਵੱਡੇ ਦਿਲ ਵਾਲਾ ਹੈ, ਵੱਡੇ ਜਿਗਰੇ ਵਾਲਾ ਹੈ, ਉਦਾਰ ਚਿੱਤ ਹੈ, ਖੁੱਲੇ ਦਿਲ ਵਾਲਾ ਹੈ ਉਹ।
ਅਪਾਰੇ, ਅਪਾਰ ਦਾ ਅਰਥ ਹੈ ਪਾਰਾਵਾਰ ਤੋਂ ਰਹਿਤ। ਅਪਾਰੇ ਦਾ ਅਰਥ ਪਾਰਾਵਾਰ ਤੋਂ ਰਹਿਤ, ਜਿਹਦਾ ਕੋਈ ਪਾਰਾਵਾਰ ਨਹੀਂ। ਗੁਰੂ ਪਿਆਰਿਓ, ਇੱਕ ਸਮੁੰਦਰ ਹੈ ਬੜਾ ਵੱਡਾ, ਸਮੁੰਦਰ ਦਾ ਕੋਈ ਪਾਰਾਵਾਰ ਹੈ? ਉਹਦੀ ਕਿੰਨੀ ਲੰਬਾਈ, ਕਿੰਨੀ ਚੌੜਾਈ, ਕਿੰਨਾ ਡੂੰਘਾ ਹੈ, ਉਹ ਕਿੱਥੇ ਜਾ ਕੇ ਮੁੱਕਦਾ ਹੈ, ਉਹ ਜਾਣਿਆ ਜਾਂਦਾ ਹੈ। ਸੋ ਉਹਦੇ ਬੰਨੇ ਵੀ ਨੇ, ਉਹਦੀ ਡੂੰਘਾਈ ਵੀ ਹੈ। ਸੋ ਪਰਮਾਤਮਾ ਜਿਹੜਾ ਹੈ ਉਹ ਪਾਰਾਵਾਰ ਤੋਂ ਰਹਿਤ ਹੈ, ਉਹਦਾ ਪਾਰਾਵਾਰ ਕੋਈ ਜਾਣ ਹੀ ਨਹੀਂ ਸਕਦਾ, ਉਹਦਾ ਅੰਤ ਕੋਈ ਜਾਣ ਹੀ ਨਹੀਂ ਸਕਦਾ, ਏਡਾ ਵਿਸ਼ਾਲ ਹੈ। ਇਸ ਵਾਸਤੇ ਮਹਾਰਾਜ ਕਹਿੰਦੇ ਅਪਾਰੇ, ਪਾਰਾਵਾਰ ਤੋਂ ਰਹਿਤ ਹੈ। ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨਹਿ ਤੇਰਾ, ਆਪਣਾ ਆਪ ਤੂੰ ਜਾਣਹਿ। ਤੂੰ ਆਪਣਾ ਆਪ ਹੀ ਜਾਣਦਾ, ਤੇਰਾ ਕਿਸੇ ਨੇ ਅੱਜ ਤੱਕ ਅੰਤ ਨਹੀਂ ਪਾਇਆ। ਇਸੇ ਲਈ ਤੂੰ ਪਾਰਾਵਾਰ ਤੋਂ ਰਹਿਤ ਹੈ, ਤੂੰ ਪਰੇ ਤੋਂ ਵੀ ਪਰੇ ਹੈ, ਪਰੇ ਤੋਂ ਵੀ ਪਰੇ। ਉਹਨੂੰ ਪਾਰ ਬ੍ਰਹਮ ਵੀ ਕਹਿੰਦੇ ਆ, ਜਿਹਦਾ ਕੋਈ ਪਾਰਾਵਾਰ ਨਹੀਂ, ਐਸਾ ਬ੍ਰਹਮ ਜਿਹਦਾ ਕੋਈ ਪਾਰਾਵਾਰ ਨਹੀਂ, ਜਿਹੜਾ ਪਰੇ ਤੋਂ ਪਰੇ ਹੈ, ਸਾਡੀ ਸਮਝ ਤੋਂ, ਸਾਡੀ ਪਹੁੰਚ ਤੋਂ ਪਰੇ ਹੈ ਜਿਹੜਾ, ਐਸਾ ਪਾਰਾਵਾਰ। ਮਹਾਰਾਜ ਕਹਿੰਦੇ ਅਪਾਰੇ, ਗੋਬਿੰਦੇ ਮੁਕੰਦੇ ਉਦਾਰੇ ਅਪਾਰੇ। ਹਰਿਅੰ, ਹਰਿਅੰ, ਹਰਿਅੰ ਦਾ ਅਰਥ ਹੈ ਨਾਸ ਕਰਨ ਵਾਲਾ। ਆਪ ਹੀ ਪੈਦਾ ਕਰਦਾ ਤੇ ਆਪ ਹੀ ਉਹਨਾਂ ਨੂੰ ਨਾਸ ਕਰ ਦਿੰਦਾ ਹੈ। ਜਿਹੜਾ ਨਾਸ ਕਰਨ ਵਾਲਾ ਉਹਨੂੰ ਕਹਿੰਦੇ ਹਰਿਅੰ, ਹਰਨ ਵਾਲਾ। ਜਿਹੜਾ ਹਰਨ ਵਾਲਾ, ਨਾਸ ਕਰਨ ਵਾਲਾ ਹੈ, ਕਿਉਂਕਿ ਮੌਤ ਵੀ ਉਹਦੇ ਹੁਕਮ ਵਿੱਚ ਆਉਂਦੀ ਹੈ, ਕਾਲ ਵੀ ਉਹਦੇ ਹੁਕਮ ਵਿੱਚ ਹੈ। ਕਾਲ ਕਲਮ ਹੁਕਮ ਹਾਥ, ਉਹਦੇ ਹੱਥ ਵਿੱਚ ਹੀ ਉਹ ਕਲਮ ਹੈ ਜਿਹਦੇ ਨਾਲ ਮੌਤ ਦੇ ਲੇਖ ਪਾਉਂਦਾ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਉਹ ਬੰਦੇ ਨੂੰ ਭੇਜਣ ਤੋਂ ਪਹਿਲਾਂ ਉਹਦੇ ਮੱਥੇ ਤੇ ਮੌਤ ਦਾ ਲੇਖ ਪਾ ਦਿੰਦਾ ਹੈ। ਜੀਵਨ ਵੀ ਦਿੰਦਾ ਹੈ ਤੇ ਮੌਤ ਵੀ ਦਿੰਦਾ ਹੈ, ਪਰ ਜਿੰਨਾ ਕੁ ਜੀਵਨ ਗੁਰੂ ਪਿਆਰੇ ਦਿੱਤਾ ਹੈ, ਨਾਲ ਇਹ ਵੀ ਲਿਖ ਦਿੱਤਾ ਵੀ ਮੌਤ ਵੀ ਇੱਕ ਦਿਨ ਆਏਗੀ, ਮਰਨਾ ਵੀ ਹੈ। ਸਦੀਵੀ ਨਹੀਂ ਜੀਵਨ, ਇੱਕ ਦਿਨ ਖਤਮ ਹੋਏਗਾ। ਮਰਨ ਲਿਖਾਏ ਮੰਡਲ ਮੈਂ ਆਏ, ਬੰਦਾ ਮੌਤ ਲਿਖਾ ਕੇ ਮੰਡਲ ਸੰਸਾਰ ਤੇ ਆਉਂਦਾ। ਇਸ ਵਾਸਤੇ ਉਹ ਦਾਤਾ ਜਿਹੜਾ ਨਾ ਹਰਿਅੰ ਹਰਨ ਵਾਲਾ ਹੈ, ਨਾਸ ਕਰਨ ਵਾਲਾ। ਕਰੀਅੰ ਸਾਰੇ ਸੰਸਾਰ ਨੂੰ ਬਣਾਉਣ ਵਾਲਾ ਵੀ ਉਹ ਹੈ। ਕਰੀਅੰ ਸਾਰੇ ਸੰਸਾਰ ਨੂੰ ਰਚਣ ਵਾਲਾ ਵੀ ਉਹ ਹੈ।
ਸਾਰੇ ਸੰਸਾਰ ਨੂੰ ਸਿਰਜਣ ਵਾਲਾ ਵੀ ਉਹ ਹੈ, ਆਪ ਹੀ ਸਿਰਜਦਾ ਹੈ, ਸਾਰੇ ਸੰਸਾਰ ਨੂੰ ਆਪ ਹੀ ਬਣਾਉਣ ਵਾਲਾ ਹੈ। ਉਸ ਪਰਮਾਤਮਾ ਨੇ ਅੱਖ ਦੇ ਫੋਰ ਤੋਂ ਪਹਿਲਾਂ ਹੀ ਸਾਰਾ ਕੁਝ ਬਣਾ ਦਿੱਤਾ ਸੀ, ਸਭ ਕੁਝ ਉਹਨੇ ਵਾਹਿਗੁਰੂ ਨੇ, ਤੇ ਅੱਖ ਦੇ ਫੋਰ ਤੋਂ ਪਹਿਲਾਂ ਹੀ ਉਹ ਖਤਮ ਕਰ ਦਿੰਦਾ ਹੈ। ਸੋ ਕਰਿਯੰ ਹਰਿਯੰ ਕਰਿਯੰ ਨਿਰਨਾਮੇ, ਕਹਿੰਦੇ ਨੇ ਨਾਮਾਂ ਤੋਂ ਰਹਿਤ ਹੈ, ਉਹਦੇ ਕੋਈ ਨਾਮ ਨਹੀਂ ਇੰਨੇ, ਸੋ ਉਹ ਨਾਮਾਂ ਤੋਂ ਵੀ ਰਹਿਤ ਹੈ। ਦੁਨੀਆ ਭਾਵੇਂ ਉਹਦੇ ਨਾਮ ਲੈਂਦੀ ਹੈ, ਕੋਈ ਗੋਬਿੰਦੇ ਕਹਿੰਦਾ ਹੈ, ਕੋਈ ਪਾਰ ਬ੍ਰਹਮ ਕਹਿੰਦਾ ਹੈ, ਕੋਈ ਰਾਮ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ। ਇਹ ਦੁਨੀਆ ਦੇ ਵਿੱਚ ਉਸ ਦੇ ਨਾਮ ਲਏ ਜਾਂਦੇ ਨੇ, ਉਸ ਵਾਹਿਗੁਰੂ ਨੂੰ ਬੁਲਾਇਆ ਜਾਂਦਾ, ਪਰ ਮਹਾਰਾਜ ਕਹਿੰਦੇ ਨਿਰਨਾਮੇ, ਹੇ ਵਾਹਿਗੁਰੂ ਤੁਸੀਂ ਨਾਮਾਂ ਤੋਂ ਵੀ ਰਹਿਤ ਹੋ, ਤੁਸੀਂ ਨਾਮਾਂ ਤੋਂ ਵੀ ਰਹਿਤ ਹੋ। ਨਿਰਨਾਮੇ ਆਕਾਮੇ, ਆਕਾਮੇ ਤੋਂ ਭਾਵ ਕਾਮਨਾ ਤੋਂ ਰਹਿਤ। ਤੁਹਾਡੇ ਅੰਦਰ ਕਿਸੇ ਪ੍ਰਕਾਰ ਦੀ ਕਾਮਨਾ ਨਹੀਂ, ਤੁਹਾਡੇ ਅੰਦਰ ਕਿਸੇ ਪ੍ਰਕਾਰ ਦੀ ਇੱਛਾ ਨਹੀਂ, ਤੁਸੀਂ ਇੱਛਾ ਤੋਂ ਵੀ ਰਹਿਤ ਹੋ, ਕਾਮਨਾ ਤੋਂ ਵੀ ਰਹਿਤ ਹੋ, ਤੇ ਹਰ ਕਿਸੇ ਦੀ ਕਾਮਨਾ ਪੂਰੀ ਕਰਨ ਵਾਲੇ ਹੋ, ਹਰ ਕਿਸੇ ਦੀ ਇੱਛਾ ਪੂਰੀ ਕਰਨ ਵਾਲੇ ਹੋ, ਹਰ ਕਿਸੇ ਦੀਆਂ ਇੱਛਾਵਾਂ ਦੀ ਪੂਰਤੀ ਕਰਨ ਵਾਲੇ ਹੋ। ਐਸੇ ਪਰਮਾਤਮਾ ਜੀ, ਆਪ ਜੀ ਕਿਸੇ ਕਾਮਨਾ ਦੇ ਅਧੀਨ ਨਹੀਂ ਹੋ। ਇਹ ਮਹਾਰਾਜ ਨੇ ਗਾਇਤਰੀ ਮੰਤਰ ਦੇ ਰੂਪ ਵਿੱਚ ਇਹ ਸ਼ਬਦ ਜਿਹੜਾ ਹੈ ਚੁਰਾਨਵੇਂ ਤੇ ਪਚਾਨਵੇਂ ਨੰਬਰ ਦੋ ਪੌੜੀਆਂ ਉਚਾਰਨ ਕੀਤੀਆਂ ਨੇ। ਗਾਇਤਰੀ ਮੰਤਰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਚਾਰਿਆ ਹੈ, ਤੇ ਜਿਹੜਾ ਇਸ ਮੰਤਰ ਦਾ ਵੱਧ ਤੋਂ ਵੱਧ ਅਭਿਆਸ ਕਰਦਾ ਹੈ ਉਹਦੇ ਮਨ ਨੂੰ ਟਿਕਾ ਮਿਲਦਾ ਹੈ। ਜਿੰਨਾ ਕੋਈ ਇਹਦਾ ਵੱਧ ਜਾਪ ਕਰੇਗਾ ਓਨਾ ਮਨ ਨੂੰ ਟਿਕਾ ਮਿਲੇਗਾ। ਇਹ ਜਾਪ ਸਾਹਿਬ ਦੇ ਅੰਦਰ ਚੁਰਾਨਵੇਂ ਤੇ ਪਚਾਨਵੇਂ ਨੰਬਰ ਪੌੜੀ ਹੈ ਜੀ, ਜਿਹਦੇ ਆਪ ਜੀ ਦੇ ਨਾਲ ਅਰਥ ਸਾਂਝੇ ਕੀਤੇ ਨੇ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਸੋ ਆਪਣੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬਰ ਕਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।